kolkata ਰੇਪ ਕਤਲ ਮਾਮਲੇ ਨੂੰ ਲੈ ਕੇ ਹੀ ਇਹ ਵਿਰੋਧ ਜਿਹੜਾ ਹੈ ਡਾਕਟਰਾਂ ਦੇ ਵੱਲੋਂ ਦੀ ਜ਼ਾਹਰ ਕੀਤਾ ਜਾ ਰਿਹਾ ਹੈ ਔਰ ਪੂਰੇ ਦੇਸ਼ ਭਰ ਦੇ ਵਿੱਚ ਇਸੇ ਤਰੀਕੇ ਪ੍ਰਦਰਸ਼ਨ ਹੋ ਰਹੇ ਨੇ। ਤਾਂ aims ਦੇ ਵਿੱਚ ਵੀ ਅਜਿਹਾ ਹੀ ਸੀ, ਉੱਥੇ ਵੀ ਪੂਰਾ ਸਟਾਫ, ਡਾਕਟਰ ਜਿਹੜੇ ਨੇ ਉਹ ਪ੍ਰਦਰਸ਼ਨ ਕਰ ਰਹੇ ਸੀਗੇ। aims ਦੇ ਵੱਲੋਂ ਦੀ SupremeCourt ਦਾ ਹਾਲਾਂਕਿ ਧੰਨਵਾਦ ਵੀ ਕੀਤਾ ਗਿਆ ਕਿ SupremeCourt ਦੇ ਵੱਲੋਂ ਦੀ ਖੁਦ ਸੁਮੋਟੋ ਨੋਟਿਸ ਜਿਹੜਾ ਹੈ ਲਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਨੈਸ਼ਨਲ ਟੀਮ ਜਿਹੜੀ ਹੈ ਉਹ ਵੀ ਗਠਿਤ ਕਰ ਦਿੱਤੀ ਗਈ ਹੈ, ਖਾਸ ਤੌਰ ਦੇ ਉੱਤੇ ਨੈਸ਼ਨਲ ਟਾਸਕ ਫੋਰਸ, ਔਰ ਉਹਨਾਂ ਦੇ ਵੱਲੋਂ ਦੀ ਹੁਣ ਅੱਗੇ ਇਹ ਦੱਸਿਆ ਜਾਏਗਾ ਕਿ ਆਖਰਕਾਰ ਸੁਰੱਖਿਆ ਦੇ ਕਿਹੜੇ ਪੁਖਤਾ ਪ੍ਰਬੰਧ ਕਿਸ ਤਰੀਕੇ ਦੇ ਨਾਲ ਕੀਤੇ ਜਾ ਸਕਦੇ ਨੇ, ਉਸ ਦਾ ਜਿਹੜੇ ਰਾਏ ਮਸ਼ਵਰਾ ਹੈ ਉਹ ਦਿੱਤੀ ਜਾਵੇਗੀ। ਪੈਨਲ ਦੇ ਵਿੱਚ ਹਾਲਾਂਕਿ ਨੌ ਡਾਕਟਰ ਨੇ ਔਰ ਪੰਜ ਅਧਿਕਾਰੀ ਜਿਹੜੇ ਨੇ ਉਹ ਸ਼ਾਮਲ ਨੇ, ਪਰ ਫਿਲਹਾਲ aims ਦੇ ਵੱਲੋਂ ਦੀ ਰੈਜ਼ੀਡੈਂਟ ਡਾਕਟਰਾਂ ਨੂੰ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ ਕਿ ਕੰਮ ਦੇ ਉੱਤੇ ਪਰਤਿਆ ਜਾਵੇ, ਕਿਉਂਕਿ ਪੂਰੇ ਦੇਸ਼ ਭਰ ਦੇ ਵਿੱਚ ਇਸ ਵੇਲੇ ਸਿਹਤ ਸੁਵਿਧਾਵਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋ ਗਈਆਂ ਨੇ। kolkata ਰੇਪ ਕਤਲ ਮਾਮਲੇ ਨੂੰ ਲੈ ਕੇ ਹੀ ਇਹ ਵਿਰੋਧ ਜਿਹੜਾ ਹੈ ਡਾਕਟਰਾਂ ਦੇ ਵੱਲੋਂ ਦੀ ਜ਼ਾਹਰ ਕੀਤਾ ਜਾ ਰਿਹਾ ਹੈ ਔਰ ਪੂਰੇ ਦੇਸ਼ ਭਰ ਦੇ ਵਿੱਚ ਇਸੇ ਤਰੀਕੇ ਪ੍ਰਦਰਸ਼ਨ ਹੋ ਰਹੇ ਨੇ। ਤਾਂ aims ਦੇ ਵਿੱਚ ਵੀ ਅਜਿਹਾ ਹੀ ਸੀ, ਉੱਥੇ ਵੀ ਪੂਰਾ ਸਟਾਫ, ਡਾਕਟਰ ਜਿਹੜੇ ਨੇ ਉਹ ਪ੍ਰਦਰਸ਼ਨ ਕਰ ਰਹੇ ਸੀਗੇ। aims ਦੇ ਵੱਲੋਂ ਦੀ SupremeCourt ਦਾ ਹਾਲਾਂਕਿ ਧੰਨਵਾਦ ਵੀ ਕੀਤਾ ਗਿਆ ਕਿ SupremeCourt ਦੇ ਵੱਲੋਂ ਦੀ ਖੁਦ ਸੁਮੋਟੋ ਨੋਟਿਸ ਜਿਹੜਾ ਹੈ ਲਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਨੈਸ਼ਨਲ ਟੀਮ ਜਿਹੜੀ ਹੈ ਉਹ ਵੀ ਗਠਿਤ ਕਰ ਦਿੱਤੀ ਗਈ ਹੈ, ਖਾਸ ਤੌਰ ਦੇ ਉੱਤੇ ਨੈਸ਼ਨਲ ਟਾਸਕ ਫੋਰਸ, ਔਰ ਉਹਨਾਂ ਦੇ ਵੱਲੋਂ ਦੀ ਹੁਣ ਅੱਗੇ ਇਹ ਦੱਸਿਆ ਜਾਏਗਾ ਕਿ ਆਖਰਕਾਰ ਸੁਰੱਖਿਆ ਦੇ ਕਿਹੜੇ ਪੁਖਤਾ ਪ੍ਰਬੰਧ ਕਿਸ ਤਰੀਕੇ ਦੇ ਨਾਲ ਕੀਤੇ ਜਾ ਸਕਦੇ ਨੇ, ਉਸ ਦਾ ਜਿਹੜੇ ਰਾਏ ਮਸ਼ਵਰਾ ਹੈ ਉਹ ਦਿੱਤੀ ਜਾਵੇਗੀ। ਪੈਨਲ ਦੇ ਵਿੱਚ ਹਾਲਾਂਕਿ ਨੌ ਡਾਕਟਰ ਨੇ ਔਰ ਪੰਜ ਅਧਿਕਾਰੀ ਜਿਹੜੇ ਨੇ ਉਹ ਸ਼ਾਮਲ ਨੇ, ਪਰ ਫਿਲਹਾਲ aims ਦੇ ਵੱਲੋਂ ਦੀ ਰੈਜ਼ੀਡੈਂਟ ਡਾਕਟਰਾਂ ਨੂੰ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ ਕਿ ਕੰਮ ਦੇ ਉੱਤੇ ਪਰਤਿਆ ਜਾਵੇ, ਕਿਉਂਕਿ ਪੂਰੇ ਦੇਸ਼ ਭਰ ਦੇ ਵਿੱਚ ਇਸ ਵੇਲੇ ਸਿਹਤ ਸੁਵਿਧਾਵਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋ ਗਈਆਂ ਨੇ। kolkata ਰੇਪ ਕਤਲ ਮਾਮਲੇ ਨੂੰ ਲੈ ਕੇ ਹੀ ਇਹ ਵਿਰੋਧ ਜਿਹੜਾ ਹੈ ਡਾਕਟਰਾਂ ਦੇ ਵੱਲੋਂ ਦੀ ਜ਼ਾਹਰ ਕੀਤਾ ਜਾ ਰਿਹਾ ਹੈ ਔਰ ਪੂਰੇ ਦੇਸ਼ ਭਰ ਦੇ ਵਿੱਚ ਇਸੇ ਤਰੀਕੇ ਪ੍ਰਦਰਸ਼ਨ ਹੋ ਰਹੇ ਨੇ। ਤਾਂ aims ਦੇ ਵਿੱਚ ਵੀ ਅਜਿਹਾ ਹੀ ਸੀ, ਉੱਥੇ ਵੀ ਪੂਰਾ ਸਟਾਫ, ਡਾਕਟਰ ਜਿਹੜੇ ਨੇ ਉਹ ਪ੍ਰਦਰਸ਼ਨ ਕਰ ਰਹੇ ਸੀਗੇ। aims ਦੇ ਵੱਲੋਂ ਦੀ SupremeCourt ਦਾ ਹਾਲਾਂਕਿ ਧੰਨਵਾਦ ਵੀ ਕੀਤਾ ਗਿਆ ਕਿ SupremeCourt ਦੇ ਵੱਲੋਂ ਦੀ ਖੁਦ ਸੁਮੋਟੋ ਨੋਟਿਸ ਜਿਹੜਾ ਹੈ ਲਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਨੈਸ਼ਨਲ ਟੀਮ ਜਿਹੜੀ ਹੈ ਉਹ ਵੀ ਗਠਿਤ ਕਰ ਦਿੱਤੀ ਗਈ ਹੈ, ਖਾਸ ਤੌਰ ਦੇ ਉੱਤੇ ਨੈਸ਼ਨਲ ਟਾਸਕ ਫੋਰਸ, ਔਰ ਉਹਨਾਂ ਦੇ ਵੱਲੋਂ ਦੀ ਹੁਣ ਅੱਗੇ ਇਹ ਦੱਸਿਆ ਜਾਏਗਾ ਕਿ ਆਖਰਕਾਰ ਸੁਰੱਖਿਆ ਦੇ ਕਿਹੜੇ ਪੁਖਤਾ ਪ੍ਰਬੰਧ ਕਿਸ ਤਰੀਕੇ ਦੇ ਨਾਲ ਕੀਤੇ ਜਾ ਸਕਦੇ ਨੇ, ਉਸ ਦਾ ਜਿਹੜੇ ਰਾਏ ਮਸ਼ਵਰਾ ਹੈ ਉਹ ਦਿੱਤੀ ਜਾਵੇਗੀ। ਪੈਨਲ ਦੇ ਵਿੱਚ ਹਾਲਾਂਕਿ ਨੌ ਡਾਕਟਰ ਨੇ ਔਰ ਪੰਜ ਅਧਿਕਾਰੀ ਜਿਹੜੇ ਨੇ ਉਹ ਸ਼ਾਮਲ ਨੇ, ਪਰ ਫਿਲਹਾਲ aims ਦੇ ਵੱਲੋਂ ਦੀ ਰੈਜ਼ੀਡੈਂਟ ਡਾਕਟਰਾਂ ਨੂੰ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ ਕਿ ਕੰਮ ਦੇ ਉੱਤੇ ਪਰਤਿਆ ਜਾਵੇ, ਕਿਉਂਕਿ ਪੂਰੇ ਦੇਸ਼ ਭਰ ਦੇ ਵਿੱਚ ਇਸ ਵੇਲੇ ਸਿਹਤ ਸੁਵਿਧਾਵਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋ ਗਈਆਂ ਨੇ। kolkata ਰੇਪ ਕਤਲ ਮਾਮਲੇ ਨੂੰ ਲੈ ਕੇ ਹੀ ਇਹ ਵਿਰੋਧ ਜਿਹੜਾ ਹੈ ਡਾਕਟਰਾਂ ਦੇ ਵੱਲੋਂ ਦੀ ਜ਼ਾਹਰ ਕੀਤਾ ਜਾ ਰਿਹਾ ਹੈ ਔਰ ਪੂਰੇ ਦੇਸ਼ ਭਰ ਦੇ ਵਿੱਚ ਇਸੇ ਤਰੀਕੇ ਪ੍ਰਦਰਸ਼ਨ ਹੋ ਰਹੇ ਨੇ। ਤਾਂ aims ਦੇ ਵਿੱਚ ਵੀ ਅਜਿਹਾ ਹੀ ਸੀ, ਉੱਥੇ ਵੀ ਪੂਰਾ ਸਟਾਫ, ਡਾਕਟਰ ਜਿਹੜੇ ਨੇ ਉਹ ਪ੍ਰਦਰਸ਼ਨ ਕਰ ਰਹੇ ਸੀਗੇ। aims ਦੇ ਵੱਲੋਂ ਦੀ SupremeCourt ਦਾ ਹਾਲਾਂਕਿ ਧੰਨਵਾਦ ਵੀ ਕੀਤਾ ਗਿਆ ਕਿ SupremeCourt ਦੇ ਵੱਲੋਂ ਦੀ ਖੁਦ ਸੁਮੋਟੋ ਨੋਟਿਸ ਜਿਹੜਾ ਹੈ ਲਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਨੈਸ਼ਨਲ ਟੀਮ ਜਿਹੜੀ ਹੈ ਉਹ ਵੀ ਗਠਿਤ ਕਰ ਦਿੱਤੀ ਗਈ ਹੈ, ਖਾਸ ਤੌਰ ਦੇ ਉੱਤੇ ਨੈਸ਼ਨਲ ਟਾਸਕ ਫੋਰਸ, ਔਰ ਉਹਨਾਂ ਦੇ ਵੱਲੋਂ ਦੀ ਹੁਣ ਅੱਗੇ ਇਹ ਦੱਸਿਆ ਜਾਏਗਾ ਕਿ ਆਖਰਕਾਰ ਸੁਰੱਖਿਆ ਦੇ ਕਿਹੜੇ ਪੁਖਤਾ ਪ੍ਰਬੰਧ ਕਿਸ ਤਰੀਕੇ ਦੇ ਨਾਲ ਕੀਤੇ ਜਾ ਸਕਦੇ ਨੇ, ਉਸ ਦਾ ਜਿਹੜੇ ਰਾਏ ਮਸ਼ਵਰਾ ਹੈ ਉਹ ਦਿੱਤੀ ਜਾਵੇਗੀ। ਪੈਨਲ ਦੇ ਵਿੱਚ ਹਾਲਾਂਕਿ ਨੌ ਡਾਕਟਰ ਨੇ ਔਰ ਪੰਜ ਅਧਿਕਾਰੀ ਜਿਹੜੇ ਨੇ ਉਹ ਸ਼ਾਮਲ ਨੇ, ਪਰ ਫਿਲਹਾਲ aims ਦੇ ਵੱਲੋਂ ਦੀ ਰੈਜ਼ੀਡੈਂਟ ਡਾਕਟਰਾਂ ਨੂੰ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ ਕਿ ਕੰਮ ਦੇ ਉੱਤੇ ਪਰਤਿਆ ਜਾਵੇ, ਕਿਉਂਕਿ ਪੂਰੇ ਦੇਸ਼ ਭਰ ਦੇ ਵਿੱਚ ਇਸ ਵੇਲੇ ਸਿਹਤ ਸੁਵਿਧਾਵਾਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋ ਗਈਆਂ ਨੇ।